ਫਸਲ ਜੀਰੀ। ਪਿੰਡ ਬਾਠਾਂ ਦੀ ਕਿਸਾਨ ਜਥੇਬੰਦੀ ਵੱਲੋਂ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਜੋ ਜੀਰੀ ਦੀ ਪਰਾਲੀ ਦਾ ਗੌਰਮੈਂਟ ਵੱਲੋਂ ਕੋਈ ਹੱਲ ਨਹੀਂ ਕੀਤਾ ਗਿਆ ਅਤੇ ਪਰਾਲੀ ਤੇ ਅੱਗ ਲਗਾਉਣ ਦੀ ਪਾਬੰਦੀ ਕੀਤੀ ਗਈ ਹੈ, ਸੋ ਕਿਸਾਨ ਜਥੇਬੰਦੀ ਬਾਠਾਂ ਵੱਲੋਂ ਨਿਮਨ ਸਹਿਤ ਬੇਨਤੀ ਹੈ ਕਿ ਪਰਾਲੀ ਨੂੰ ਅੱਗ ਲਗਾਉਣ ਦੀ ਇਜਾਜ਼ਤ ਕਿਸਾਨ ਯੂਨੀਅਨ ਵੱਲੋਂ ਪਿੰਡ ਬਾਠਾਂ ਨੂੰ ਦਿੱਤੀ ਜਾਵੇ। ਜੇਕਰ ਇਸ ਦਾ ਕੋਈ ਹੱਲ ਨਹੀਂ ਹੁੰਦਾ ਤਾਂ ਸਾਰਾ ਪਿੰਡ ਇਕੱਠਾ ਹੋ ਕੇ ਪਰਾਲੀ ਨੂੰ ਅੱਗ ਲਗਾਏਗਾ। ਜਿਸ ਦਾ ਕੋਈ ਵੀ ਨਫਾ ਨੁਕਸਾਨ ਹੁੰਦਾ ਹੈ, ਉਸ ਦੀ ਜ਼ਿੰਮੇਵਾਰੀ ਜ਼ਿਲ੍ਹਾ ਸੰਗਰੂਰ ਸੰਸਥਾ ਦੀ ਹੋਵੇਗੀ, ਨਹੀਂ ਤਾਂ ਕੋਈ ਡਿਪਟੀ ਕਮਿਸ਼ਨਰ ਸੰਦ ਦੇ ਕੇ ਕੋਈ ਮਸਲਾ ਹੱਲ ਕਰੇ। ਇਸ ਕਾਰਵਾਈ ਲਈ ਸਾਰੇ ਪਿੰਡ ਦੀ ਸਹਿਮਤੀ ਹੋਈ ਹੈ, ਜੋ ਕਿ ਨਿਮਨਲਿਖਤ ਅਨੁਸਾਰ ਹਸਤਾਖਰ ਹੋਏ ਹਨ। ਕਰੋ ਸਾਈਨ ਸਾਰੇ।
ਠੀਕ ਹੈ।
ਠੀਕ ਹੈ।
ਹਾਂ।
ਨਹੀਂ ਮਨਜ਼ੂਰ ਆ ਤਾਂ ਵਗ ਜਾਓ।
ਹਾਂ।
ਨਹੀਂ।
ਨਹੀਂ।
ਉਹੀ ਨੇਮ ਚੱਕੋ ਸਾਰੇ।
ਹਾਂ, ਠੀਕ। ਉਹ ਇਹਦੇ ਵਿੱਚ ਲਿਖੋ ਮਤੇ ਦੇ।